ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ YouTube channel ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਇੱਕ ਨੀਲੀ ਰਾਵੀ ਦੀ ਤੁਹਾਨੂੰ ਆਪਾਂ ਮੱਝ ਦਿਖਾਉਣੀ ਹੈ। ਏਰੀਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਬਿਲਕੁਲ ਦੁੱਬਲੀ, ਬਰਵਾਲਾ, ਚੀਮਾ ਨਾਲ ਨਾਲ ਲੱਗਦੇ ਪਿੰਡ ਆ ਦੋਸਤੋ। ਤੇ ਵੀਰ ਹਰਵੇਲ ਦੇ ਫਾਰਮ ਤੇ ਪਹੁੰਚੇ ਆ। ਡੇਅਰੀ ਫਾਰਮਿੰਗ ਦੇ ਨਾਲ ਵੀਰ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਜਿਹੜੇ ਹੈਗੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਇੱਥੇ ਨਵੇਂ ਆਉਂਦੇ ਰਹਿੰਦੇ ਆ। ਅੱਜ ਦੋਸਤੋ ਜਿਹੜੀ ਮੱਝ ਆਈ ਹੈ ਨੀਲੀ ਰਾਵੀ ਦੇ ਵਿੱਚ, ਆਪਾਂ ਉਹਦੀ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਚੱਲਦੇ ਆ ਵੀਰ ਹਰਵੇਲ ਦੇ ਕੋਲ, ਪੁੱਛ ਲੈਂਦੇ ਕੀ ਡਿਟੇਲ ਹੈਗੀ ਆ ਇਸ ਮੱਝ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਤੁਹਾਡਾ ਸੰਧੂ ਸਾਹਿਬ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ।
ਠੀਕ ਹੈ, ਮਿਹਰਬਾਨੀ ਬਾਈ। ਬਾਈ ਹਰਵੇਲ, ਆ ਮਗਰ ਜਿਹੜੀ ਆਪਾਂ ਮੱਝ ਵੇਖ ਰਹੇ ਹਾਂ ਨੀਲੀ ਰਾਵੀ ਦੀ, ਆਪਣੇ ਕੋਲ ਆਈ ਹੈ ਜੀ ਅੱਜ?
ਬਿਲਕੁਲ ਸੰਧੂ ਸਾਹਿਬ ਜੀ, ਤੀਜੀ ਵਾਰ ਹੈ ਕਿ ਸੂਗੀ ਇਹ ਮੱਝ।
ਠੀਕ ਹੈ ਜੀ।
ਬਾਕੀ ਬਿਲਕੁਲ ਪ੍ਰੋਪਰ ਨੀਲੀ ਦੇ ਵਿੱਚ ਜਿਹੜੀ ਚੀਜ਼ ਹੋਣੀ ਚਾਹੀਦੀ ਆ, ਉਹ ਸਾਰੀ ਚੀਜ਼ ਕਵਰ ਕਰਦੀ ਆ ਇਹ।
ਹਾਂਜੀ, ਬਿਲਕੁਲ।
ਬਾਕੀ ਚੋਣ ਇੱਕ ਨੰਬਰ ਆ, ਤਿੱਪਣ ਬਹੁਤ ਹੀ ਵਧੀਆ ਤੇ ਬਾਕੀ ਠੰਡੀ ਸੀਲ ਸਲੱਗ ਬਹੁਤ ਜ਼ਿਆਦਾ।
ਠੀਕ ਆ, ਠੀਕ ਆ। ਤੇ ਦਿਨ ਕਿੰਨੇ ਕੁ ਅਜੇ ਬਾਕੀ ਹੈ ਜੀ?
ਅੰਦਾਜ਼ਾ 4-5 ਦਿਨ।
4-5 ਦਿਨ। ਤੇ ਸੂਆ ਤੀਜਾ ਹਨਾ ਸੂਣ ਜਾ ਰਹੀ।
ਹਾਂਜੀ, ਸੂਆ ਤੀਜਾ ਸੂਈ ਆ ਜੀ।
ਪ੍ਰੋਪਰ ਮਾਰਕਿੰਗ ਜਿਹੜੀ ਹੈਗੀ ਦੋਸਤੋ ਨੀਲੀ ਰਾਵੀ ਦੇ ਵਿੱਚ ਤੁਸੀਂ ਜ਼ਰੂਰ ਵੇਖੋ। ਅਗਲੇ ਪੈਰਾਂ ਤੇ ਨਿਸ਼ਾਨ ਪ੍ਰੋਪਰ ਹੈਗੇ ਆ, ਮਗਰਲੇ ਪੈਰ ਧੋਤੇ ਆ, ਬਿਲਕੁਲ ਹਵਾਨੇ ਤੇ ਜਿਹੜਾ ਦੋਸਤੋ ਨਿਸ਼ਾਨ ਤੁਹਾਨੂੰ ਮਿਲ ਜਾਵੇਗਾ। ਤੇ ਆਹ ਥਣ ਹਵਾਨਾ ਹੈਗਾ ਜੀ, ਬਿਲਕੁਲ ਵੇਖੋਗੇ ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਤੇ 3-4 ਦਿਨ ਦਾ ਜਿਹੜਾ ਸਮਾਂ ਹਜੇ ਬਾਕੀ ਹੈਗਾ ਸੂਣ ਦੇ ਵਿੱਚ। ਆਹ ਲਓ ਜੀ, ਚੰਗਾ ਪਿੱਠ ਪੂੜਾ ਹੈਗਾ, ਹੈ ਵੀ ਵਜਨ ਵਾਲੀ ਹੈ ਪੂਰੀ।
ਬਾਕੀ ਚੰਗ ਹਵਾਨਾ ਬਹੁਤ ਚੰਗਾ,
ਆਹ ਲਓ ਜੀ। ਸੋ ਵਧੀਆ ਜਿਹੜੇ ਵੀਰ ਸ਼ੌਕੀਨ ਨੇ ਨੀਲੀ ਰਾਵੀ ਮੱਝ ਲੈਣ ਦੇ, ਉਹ ਤੁਸੀਂ ਖਾਸ ਤੌਰ ਤੇ ਸੰਪਰਕ ਕਰ ਸਕਦੇ ਜੀ। ਬਿਲਕੁਲ ਚੰਗੀ ਬਰੀਕ ਜਿਹੜੀ ਸਕਿਨ ਹੈਗੀ ਹੈ, ਚਮੜੀ ਬਿਲਕੁਲ ਬਰੀਕ ਆ ਦੋਸਤੋ।
ਬਾਕੀ ਬਹੁਤ ਸੀਲ ਸਲੱਗ ਆ।
ਠੀਕ ਹੈ ਜੀ। ਆਹ ਵੇਖੋ।
ਬਾਕੀ ਹਵਾਨਾ ਬਹੁਤ ਚੰਗਾ ਤਿਆਰ ਕਰੂੰਗੀ ਹੈ,
ਹਾਂਜੀ, ਹਜੇ 4 ਦਿਨਾਂ 'ਚ ਪੂਰਾ ਬਣਾ ਲੈਣਾ ਜੀ ਇਹਨੇ।
ਪੂਰਾ ਪੂਰਾ
ਆਹ ਲਓ ਦੋਸਤੋ, ਚੰਗੀ ਸੋਹਣੀ ਕੁਆਲਿਟੀ ਅਡਰ ਦੀ ਆ, ਬਿਲਕੁਲ ਗਹਿਣੀ ਵਾਲੇ ਪਾਸੇ ਤੋਂ।
ਬਹੁਤ ਹੀ ਵਧੀਆ। ਬਾਕੀ ਸਾਨੂੰ ਤਿੱਪਣ ਬਹੁਤ ਵਧੀਆ, ਪੋਲੀ ਆ ਇੱਕ ਨੰਬਰ।
ਠੀਕ ਆ,
ਹਾਂਜੀ
ਹਵਾਨਾ ਵਧੀਆ ਬਣਾ ਰਹੀ ਹੈ, ਬੈਕ ਸਾਈਡ ਤੋਂ ਪੂਰਾ ਕੱਢੇਗੀ ਸੂਣ ਤੱਕ ਨਾ ਜੀ।
ਬਿਲਕੁਲ ਜੀ ਬਿਲਕੁਲ। ਬਾਕੀ ਥਣ ਦੀ ਕੁਆਲਿਟੀ ਬਹੁਤ ਵਧੀਆ, ਪੋਲੀ ਹੋ ਗਈ।
ਠੀਕ ਆ। ਤੇ ਦੁੱਧ ਕੋਈ ਹੈਗਾ ਜਿਹਦਾ ਕੋਈ ਰਿਕਾਰਡ ਕੋਡ ਦੱਸਿਆ ਜੀ ਪਿਛਲੇ ਸੂਏ?
ਹਾਂ ਸੰਧੂ ਸਾਹਿਬ ਜੀ, ਬਾਕੀ ਜਿੰਨਾ ਚਿਰ ਪਸ਼ੂ ਸੂਹ ਨਹੀਂ ਪੈਂਦਾ ਜਾਂ ਆਪਾਂ ਚੋ ਨਹੀਂ ਲੈਂਦੇ, ਉਨੀ ਦੇਰ ਤੱਕ ਕੁਝ ਨਹੀਂ ਆਪਾਂ ਕਹਿ ਸਕਦੇ, ਪਰ ਜਿਹੜੀ ਇਹਦੇ ਓਨਰ ਮਾਲਕ ਸੀਗੇ ਉਹਨਾਂ ਦੇ ਮੁਤਾਬਕ 12-13 ਲੀਟਰ ਜਿਹੜਾ ਆਰਾਮ ਨਾਲ ਦੁੱਧ ਜਿਹੜਾ ਚੁਆਈ ਕਰਾਉਂਦੀ ਹੈ।
ਹਾਂਜੀ, ਉਹਨਾਂ ਚਿਰ ਤੱਕ ਕੁਝ ਨਹੀਂ ਆਪਾਂ ਕਹਿ ਸਕਦੇ। ਹਾਂ ਹਾਂ, ਕਰਵਾਊਗੀ।
ਹਾਂਜੀ।
ਠੀਕ ਹੈ, 12-13 ਕਿਲੋ ਜੀ ਜਿਹੜੀ ਚੁਆਈ ਹੈ ਦੋਸਤੋ ਨਾਰਮਲੀ ਤੁਸੀਂ ਕਰ ਸਕਦੇ ਜੇ, ਬਟ ਹਜੇ ਸੂਣ ਦੇ ਵਿੱਚ ਸਮਾਂ ਬਾਕੀ ਹੈ। ਤੇ ਬਿਲਕੁਲ ਪ੍ਰੋਪਰ ਜਿਹੜਾ ਫੇਸ ਕੁਆਲਿਟੀ ਹੈ, ਅੱਖ ਬਿੱਲੀ ਮਨਕੀ ਜਿਹੜੀ ਬਿਲਕੁਲ ਅੱਖ ਆ ਦੋਸਤੋ। ਤੇ ਹਰਵੇਲ ਭਾਈ, ਇਹਦਾ ਮੁੱਲ ਡਿਮਾਂਡ ਕੀ ਕਰਦੇ ਪਏ ਆ?
ਮੁੱਲ ਸੰਧੂ ਸਾਹਿਬ ਕਰਨ ਨੂੰ ਭਾਵੇਂ ਇਹਦਾ 75 ਕਰੀ ਜਾਓ, 77 ਕਰੀ ਜਾਓ, ਆਪਾਂ 67,000 ਦੀ ਮੱਝ ਦੇ ਦਾਂਗੇ।
ਹਾਂਜੀ, 67,000।
ਹਾਂਜੀ
ਠੀਕ ਆ, 67,000 ਦੀ ਜਿਹੜੀ ਦੋਸਤੋ ਯੈਸ ਨੋ ਵਾਲੀ ਗੱਲ ਹੈਗੀ ਆ, ਥੋੜੀ ਬਾਦੀ ਕੋਈ ਗੁੰਜਾਇਸ਼ ਹੋਈ ਤਾਂ ਮੌਕੇ ਦੀ ਗੱਲ ਆ ਉਹ ਵੀ, ਤੇ 67,000 ਦੀ ਨਹੀਂ ਤੇ ਯੈਸ ਨੋ ਵਾਲੀ ਗੱਲ ਆ। ਤੇ ਬਾਕੀ ਬਹੁਤ ਖੂਬਸੂਰਤ ਆ, ਅਡਰ ਵੱਲੋਂ ਵੇਖੋਗੇ ਤਾਂ ਕੁਆਲਿਟੀ ਆ ਦੋਸਤੋ ਇੱਕ।
ਬਿਲਕੁਲ, ਜੋ ਨੀਲੀ ਰਾਵੀ ਦੇ ਵਿੱਚ ਹੋਣਾ ਚਾਹੀਦਾ, ਵੱਡਾ ਟੇਡਾ, ਬਿਲਕੁਲ ਮਧੀ ਟੌਲੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਪੂਛ ਵੀ ਜਿਹੜੀ ਆ ਦੋਸਤੋ ਨੀਲੀ ਰਾਵੀ ਦੇ ਵਿੱਚ ਬਹੁਤ ਹੀ ਗੱਲ ਕਰੀਦੀ ਆ ਵੀ ਜਦੋਂ ਬਿਲਕੁਲ ਧਰਤੀ ਨਾਲ ਟੱਚ ਕਰਦੀ ਹੈ ਜੀ।
ਹਾਂ
ਆਹ ਲਓ,
ਹਾਂਜੀ, ਬਹੁਤ ਹੀ ਵਧੀਆ।
ਹਾਂ, ਆਹ ਲਓ, ਠੀਕ ਆ। ਆ ਨੀਲ ਨਾਲ ਵੀ ਜਿਹੜੀ ਨੀਲੀ ਰਾਵੀ ਦੀ ਸੇਲ ਹੀ ਹੈ ਜੀ, ਇਹ ਵੀ ਸੇਲ ਆ।
ਹਾਂ, ਇਹ ਵੀ ਸੇਲ ਹੀ ਆ ਜੀ। ਹਾਂਜੀ ਹਾਂਜੀ।
ਇਹ ਵੀ ਦੋਸਤੋ ਨੀਲੀ ਰਾਵੀ ਦੇ ਨਾਲ ਜਿਹੜੀ ਮੱਝ ਤੁਸੀਂ ਵੇਖ ਰਹੇ ਹੋ, ਝੋਟੀ ਵੇਖ ਰਹੇ ਹੋ, ਇਹ ਵੀ ਸੇਲ ਆ। ਤੇ ਵੀਰ ਹਰਵੇਲ, ਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੂਗੀ ਸੰਧੂ ਸਾਹਿਬ।
ਇਹ ਦੂਜੇ ਸੂਏ ਸੂਣੀ ਹੈ।
ਹਾਂਜੀ, ਤਾਂ ਅਜੇ ਇਹਦੇ 15 ਦਿਨ ਸੂਣ 'ਚ ਪਏ ਨੇ।
ਠੀਕ ਆ,
ਬਾਕੀ ਇਹਦੀ ਵੀ ਕਪੈਸਿਟੀ ਜਿਹੜੀ 11-12 ਕਿਲੋ ਦੀ ਪਹਿਲਣ ਦੀ ਰਹੀ, ਤਾਂ ਕਰੀਬ ਐਰਕੀ ਵੀ ਚਲੋ ਇੰਨਾ ਦੁੱਧ ਪਾਉਣਾ ਚਾਹੀਦਾ ਇਹਨੂੰ।
ਹਾਂਜੀ,
ਬਾਕੀ ਤਿੱਪਣ ਪੋਲੀ ਆ ਇੱਕ ਨੰਬਰ, ਤੇ ਬਾਕੀ ਹਜੇ ਸਮਾਂ ਇਹਦਾ ਰਹਿੰਦਾ ਥੋੜ੍ਹਾ ਜਿਹਾ।
ਠੀਕ ਹੈ, ਠੀਕ ਹੈ, ਠੀਕ ਹੈ। ਆਹ ਲਓ ਦੋਸਤੋ, ਤੇ
ਬਾਕੀ ਇਹਦੀ ਡਿਮਾਂਡ ਆ ਜਿਹੜੀ 65,000 ਰੁਪਈਆ ਵਾ।
ਠੀਕ ਆ ਜੀ।
ਹਾਂਜੀ, ਜੇ ਸੂਗੀ ਤਾਂ ਫਿਰ ਇਹਦੀ ਡਿਮਾਂਡ ਹੋਰ ਹੋਊਗੀ।
ਹਜੇ ਦਿਨ 12 14 ਦਿਨ ਬਾਕੀ ਹੈ ਤਾਂ 2 ਹਫ਼ਤੇ ਬਾਕੀ
ਹਾਂ, 12 ਤੋਂ 15 ਦਿਨ ਦਾ ਅੰਦਾਜ਼ਾ ਜਿਹੜਾ ਸਕਦੇ। ਬਾਕੀ ਥਣ ਦੀ ਕੁਆਲਿਟੀ ਬਹੁਤ ਵਧੀਆ,
ਆ ਵੇਖੋ। ਆਹ ਲਓ, ਆਹ ਥਣ ਦੀ ਕੁਆਲਿਟੀ ਹੈ ਦੋਸਤੋ, ਬੈਕ ਸਾਈਡ ਤੋਂ ਵੇਖੋ। ਹਜੇ ਨਾ ਲੇਵਾ ਜਿਹੜਾ ਭਰਨਾ ਸਟਾਰਟ ਕੀਤਾ, ਹਜੇ ਕਰੂਗੀ ਅੱਗੇ, ਤਕਰੀਬਨ ਹਜੇ 2 ਹਫ਼ਤੇ ਦੀ ਬਾਕੀ ਆ।
ਬਹੁਤ ਚੱਲ ਚੂਲ ਬਹੁਤ ਵਧੀਆ।
ਤੇ ਚੰਗੀਆਂ ਸੀਲ ਜਿਹੜੀਆਂ ਦੋਸਤੋ, ਚੰਗੀਆਂ ਕੁਆਲਿਟੀ ਵਿੱਚ ਜਿਹੜੀਆਂ ਦੋਸਤੋ ਮੱਝਾਂ ਹੈਗੀਆਂ ਵੀਰ ਹਰਵੇਲ ਦੇ ਕੋਲ ਦੋ ਮੱਝਾਂ ਦੋਸਤੋ ਜਿਹੜੀਆਂ ਪ੍ਰੋਪਰ ਆਪਾਂ ਤੁਹਾਨੂੰ ਇਨਫੋਰਮੇਸ਼ਨ ਸਮੇਤ ਜਿਹੜੀ ਇਹ ਵੀਡੀਓ ਕਵਰ ਕੀਤੀ ਆ। ਤੇ ਜਿਸ ਵੀ ਵੀਰ ਦੇ ਪੜਤੇ ਵਿੱਚ ਹੋਵੇ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਜੇ। ਸੰਪਰਕ ਨੰਬਰ ਵੀਰ ਹਰਵੇਲ ਤੇ ਆਪਾਂ ਪੁੱਛ ਲੈਂਦੇ ਇੱਕ ਵਾਰੀ, ਜਿਨ੍ਹਾਂ ਤੇ ਤੁਸੀਂ ਕਾਲ ਕਰਨੀ ਹੈ ਦੋਸਤੋ। ਵੀਰ, ਕਿੰਨਾ ਸੰਪਰਕ ਨੰਬਰ ਆ ਵੀਰ ਹਰਵੇਲ?
99063 82025, 99063 82025।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਵੀਰ ਕੋਲੇ ਦੋ ਐਨੀਮਲ, ਬਿਲਕੁਲ ਇੱਕ ਬਿਲਕੁਲ ਤਿਆਰੀ ਦੇ ਵਿੱਚ ਆ, 3 ਤੋਂ 4 ਦਿਨ ਦਾ ਸਮਾਂ ਲੈ ਕੇ ਨੀਲੀ ਰਾਵੀ ਦੀ ਇਹ ਮੱਝ ਸੂਪੂਗੀ। ਦੂਜੇ ਨੰਬਰ ਤੇ ਜਿਹੜੀ ਤੁਹਾਨੂੰ ਆਪਾਂ ਨੀਲੀ ਰਾਵੀ ਦੀ ਵਿਖਾਈ ਹੈ ਮੱਝ, ਉਹ 2 ਕੁ ਹਫ਼ਤੇ ਦਾ ਸਮਾਂ ਲੈ ਕੇ ਜਿਹੜਾ ਦੋਸਤੋ ਹਜੇ ਸੂਵੇਗੀ। ਤੇ ਆਹ ਵੇਖੋ ਥਣ ਹਵਾਨਾ, ਠੀਕ ਹੈ ਜੀ, ਚੰਗੀ ਕੁਆਲਿਟੀ ਹੈ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।